ਸਿਦਕ ਜਿਸ ਕੋਲ ਹੈ, ਸੰਭਵ ਨੂੰ ਵੀ ਸੰਭਵ ਬਣਾ ਦੇਵੇਗਾ। ਸਿਦਕ ਇੰਨੀ ਵੱਡੀ ਦਾਤ ਹੈ, ਜਿਸ ਕੋਲ ਸਿਦਕ ਹੈ ਉਹ ਆਪਣਾ ਸੰਘਰਸ਼ ਜਾਰੀ ਰੱਖਦਾ ਹੈ, ਕਿਉਂਕਿ ਚੰਗਾ ਕੰਮ ਕੋਈ ਕਰੇ ਬੰਦਾ ਕਹੇ ਰੁਕਾਵਟ ਨਾ ਪਵੇ, ਪੈਂਦੀਆਂ ਹਨ, ਲੇਕਿਨ ਜੇ ਬਹੁਤ ਸਿਦਕ ਹੈ ਤੇ ਸਿਦਕ ਵਾਲਾ ਸੰਘਰਸ਼ ਕਦੇ ਨਹੀਂ ਛੱਡੇਗਾ। ਜਿਸ ਕੋਲ ਸਿਦਕ ਨਹੀਂ, ਕਈ ਵਾਰ ਕੋਈ ਕਹਿੰਦਾ ਹੈ ਮੈਨੂੰ ਫਲਾਣੇ ਨੇ ਮਿਹਣਾ ਮਾਰਿਆ, ਮੈਂ ਸੰਗਤ ਵਿੱਚ ਨਹੀਂ ਜਾਣਾ। ਜਿਸ ਕੋਲ ਸਿਦਕ ਨਹੀਂ ਹੈ, ਸਿਦਕ ਹੈ ਤਾਂ ਸਿਦਕ ਅਸੰਭਵ ਨੂੰ ਵੀ ਸੰਭਵ ਬਣਾਉਂਦਾ ਹੈ। ਭਗਤ ਸੂਰਦਾਸ ਜੀ ਨੂੰ ਕਿਸੇ ਫਲਾਣੇ ਨੇ ਮਿਹਣਾ ਮਾਰ ਦਿੱਤਾ। ਭਗਤ ਸੂਰਦਾਸ ਜੀ ਦੀ ਅੱਖਾਂ ਦੀ ਜੋਤ ਨਹੀਂ ਸੀ ਤੇ ਤੁਰੇ ਜਾ ਰਹੇ ਸੀ। ਕਿਸੇ ਨੇ ਪੁੱਛ ਲਿਆ, ਸੂਰਦਾਸ ਕਿੱਥੇ ਜਾ ਰਿਹਾ ਹੈ? ਕਹਿੰਦੇ ਕਿ ਫਲਾਣੀ ਜਗ੍ਹਾ ਸਤਸੰਗ ਹੈ, ਉੱਥੇ ਜਾ ਰਿਹਾ ਹਾਂ। ਜਿਸ ਨੇ ਪੁੱਛਿਆ ਉਸਨੇ ਮਿਹਣਾ ਮਾਰ ਦਿੱਤਾ ਕਿ ਤੈਨੂੰ ਅੱਖਾਂ ਤੋਂ ਤਾਂ ਦਿਸਦਾ ਨਹੀਂ ਤੇ ਤੂੰ ਉੱਥੇ ਜਾ ਕੇ ਕੀ ਵੇਖਣਾ ਹੈ? ਤੂੰ ਕਿਸ ਦੇ ਦਰਸ਼ਨ ਕਰਨੇ ਹਨ ਅਤੇ ਕਿਹੜਾ ਤੈਨੂੰ ਸੰਗਤ ਦੇ ਦਰਸ਼ਨ ਹੋਣੇ ਹਨ? ਅੱਖਾਂ ਤੇਰੀਆਂ ਹੈ ਨਹੀਂ। ਸੂਰਦਾਸ ਜੀ ਦੇ ਅੰਦਰ ਸਿਦਕ ਸੀ ਤੇ ਕਹਿਣ ਲੱਗੇ, ਭਲਿਆ ਲੋਕਾਂ, ਇਹ ਠੀਕ ਹੈ ਮੇਰੀਆਂ ਅੱਖਾਂ ਦੀ ਜੋਤ ਨਹੀਂ, ਮੈਂ ਜਾ ਕੇ ਠਾਕੁਰ ਨੂੰ ਨਹੀਂ ਵੇਖ ਸਕਦਾ, ਪਰ ਭਲਿਆ ਮੈਂ ਜਿੱਥੇ ਜਾ ਕੇ ਬੈਠਾ ਜਾਵਾਂਗਾ ਮੈਂ ਉਸ ਨੂੰ ਵੇਖ ਨਹੀਂ ਸਕਦਾ, ਪਰ ਉਹ ਮੈਨੂੰ ਵੇਖੇਗਾ। ਤੇ ਮਿਹਣਾ ਮਾਰਨ ਵਾਲੇ ਦਾ ਮੋਢਾ ਫੜ ਕੇ ਸੂਰਦਾਸ ਜੀ ਕਹਿੰਦੇ, ਮੈਂ ਤਾਂ ਚਾਹੁੰਦਾ ਹਾਂ ਕਿ ਤੂੰ ਵੀ ਮੇਰੇ ਨਾਲ ਚੱਲੇ। ਉਹ ਸਾਨੂੰ ਵੇਖਦਾ ਹੈ, ਕੌਣ ਕੀ ਕਰ ਰਿਹਾ ਹੈ, ਕਿਵੇਂ ਤੇ ਕਿੰਨੇ ਵਜੇ ਆਇਆ ਹੈ, ਕਿਵੇਂ ਜਾ ਰਿਹਾ ਹੈ, ਤਾਂ ਉਹ ਵੇਖ ਰਿਹਾ ਹੈ ਕਿ ਰਸਤੇ ਵਿੱਚ ਗੱਲਾਂ ਮਾਰਦਾ ਆਇਆ ਹੈ ਜਾਂ ਮਾਰਦਾ ਜਾ ਰਿਹਾ ਹੈ, ਜਾਂ ਸਿਮਰਨ ਕਰਦਾ ਆਇਆ ਹੈ ਜਾਂ ਸਿਮਰਨ ਕਰਦਾ ਜਾ ਰਿਹਾ ਹੈ। ਉਹ ਤਾਂ ਵੇਖਦਾ ਹੈ। ਉਹ ਸੰਭਵ ਨੂੰ ਵੀ ਇੱਕ ਦਿਨ ਸੰਭਵ ਬਣਾ ਦਿੰਦਾ ਹੈ। ਜਿਸ ਕੋਲ ਸਿਦਕ ਹੈ ਉਸ ਅੰਦਰ ਇੱਕ ਬਲ ਪੈਦਾ ਹੋਵੇਗਾ, ਜਿਸ ਬਲ ਦੇ ਸਦਕਾ ਉਹ ਦੁੱਖ ਨੂੰ ਸੁੱਖ ਵਿੱਚ ਮਹਿਸੂਸ ਕਰੇਗਾ। ਅੰਦਰ ਬਲ ਆ ਗਿਆ, ਸ਼ਕਤੀ ਆ ਗਈ। ਜਿਸ ਕੋਲ ਸਿਦਕ ਹੈ ਫਿਰ ਭੁੱਲ ਨਾ ਜਾਣਾ, ਉਹ ਅਸੰਭਵ ਨੂੰ ਵੀ ਸੰਭਵ ਬਣਾਉਂਦਾ ਹੈ। ਜਿਨ੍ਹਾਂ ਕੋਲ ਸਿਦਕ ਹੋਵੇਗਾ ਅੰਦਰ ਬਲ ਆ ਜਾਂਦਾ ਹੈ, ਫਿਰ ਨਿੱਕੀ ਨਿੱਕੀ ਗੱਲ ਹੋਵੇ ਉਹ ਬਲ ਘਬਰਾਹਟ ਨਹੀਂ ਆਉਣ ਦਿੰਦਾ। ਅਰਦਾਸ ਕਰੋ ਕਿ ਇਹ ਸਿਦਕ ਦੀ ਕਿਰਪਾ ਗੁਰੂ ਦੇ ਬਖਸ਼ੇ ਖਜ਼ਾਨੇ ਵਿੱਚੋਂ ਕਿਣਕਾ ਜੋ ਗੁਰੂ ਸਾਹਿਬ ਨੇ ਬੁਲਾਇਆ ਹੈ ਉਹ ਸਾਡੀ ਝੋਲੀ ਵਿੱਚ ਪਵੇ।
ਤੇ ਸਾਡਾ ਵੀ ਕੇਸਾਂ ਸਵਾਸਾਂ ਸੰਗ ਨਿਭ ਜਾਵੇ। ਬਾਬਾ ਜੀ ਦੀ ਨਿਭੀ, ਬਾਬਾ ਦੀਪ ਸਿੰਘ ਜੀ ਦੀ ਨਿਭੀ, ਕਰੋ ਜੋਦੜੀ ਕਿ ਸਾਡੇ ਤੇ ਵੀ ਕਿਰਪਾ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।